ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੰਡੇ ਦਾ ਦਿਨ ਸੀ। ਘਰ ਬੈਠੇ ਸੀ, ਬੈਠਿਆਂ ਬੈਠਿਆਂ ਹਸਬੈਂਡ ਨੇ ਕਿਹਾ ਵੀ ਅੱਜ ਤੂੰ ਚੁੱਪ ਜਿਹੀ ਲੱਗਦੀ ਆ। ਮੈਂ ਉਹਨਾਂ ਨੂੰ ਦੱਸਿਆ ਕਿ ਜਦੋਂ ਦਾ ਮੈਨੂੰ ਪਿੰਡ ਤੋਂ ਫੋਨ ਆਇਆ, ਮੇਰਾ ਦਿਲ ਜਿਹਾ ਨਹੀਂ ਲੱਗ ਰਿਹਾ। ਪਿੰਡੋਂ ਵੀਰੇ ਦੇ ਬਿਮਾਰ ਹੋਣ ਦੀ ਖਬਰ ਆਈ ਸੀ। ਪਤਾ ਨਹੀਂ ਕਿਉਂ ਦਿਲ ਕਰਦਾ ਸੀ ਕਿ ਜਲਦੀ ਉਹਦੇ ਕੋਲ ਪਹੁੰਚ ਜਾਵਾਂ, ਪਰ ਰਸਤਾ ਬਹੁਤ ਲੰਬਾ ਸੀ, ਜਾ ਨਹੀਂ ਸੀ ਸਕਦੇ। ਮੈਨੂੰ ਕਹਿੰਦੇ, ਇੰਨੀ ਜਲਦੀ ਮੈਂ ਤੈਨੂੰ ਪਿੰਡ ਤਾਂ ਨਹੀਂ ਲਿਜਾ ਸਕਦਾ, ਪਰ ਉੱਥੇ ਲਿਜਾ ਸਕਦਾ ਜਿੱਥੇ ਤੇਰੇ ਦਿਲ ਨੂੰ ਸਕੂਨ ਆਵੇ। ਤੇ ਉਹ ਮੈਨੂੰ ਗੁਰੂ ਘਰ ਲੈ ਗਏ, ਗੁਰਦੁਆਰਾ ਛੇਹਰਟਾ ਸਾਹਿਬ, ਜਿੱਥੇ ਮੈਂ ਅਕਸਰ ਚਲੀ ਜਾਂਦੀ ਹਾਂ ਤੇ ਉੱਥੇ ਜਾ ਕੇ ਵਾਹਿਗੁਰੂ ਜੀ ਦੇ ਨਾਲ ਬਹੁਤ ਗੱਲਾਂ ਕਰਦੀ ਹਾਂ ਤੇ ਦਿਲ ਨੂੰ ਸਕੂਨ ਵੀ ਮਿਲਦਾ ਏ। ਗੁਰਦੁਆਰਾ ਸਾਹਿਬ ਪਹੁੰਚ ਕੇ ਇੰਝ ਲੱਗਾ ਜਿਵੇਂ ਦਿਲ ਨੂੰ ਇੱਕ ਸਕੂਨ ਜਿਹਾ ਮਿਲ ਗਿਆ ਹੋਵੇ, ਜਿਵੇਂ ਮੈਂ ਆਪਣੀ ਮਾਂ ਕੋਲ ਪਹੁੰਚ ਗਈ ਹੋਵਾਂ ਤੇ ਆਪਣੀ ਮਾਂ ਨੂੰ ਗੱਲਾਂ ਦੱਸਣ ਲੱਗ ਗਈ ਹੋਵਾਂ। ਮੈਂ ਫਟਾਫਟ ਗੱਡੀ 'ਚੋਂ ਉਤਰ ਕੇ ਗੁਰਦੁਆਰਾ ਸਾਹਿਬ ਵੱਲ ਜਾਣਾ ਸ਼ੁਰੂ ਕੀਤਾ। ਗੁਰਦੁਆਰੇ ਦੇ ਅੰਦਰ ਜਾਂਦਿਆਂ ਹੀ ਜਿਵੇਂ ਮਨ ਨੂੰ ਇੱਕ ਟੇਕ ਜਿਹੀ ਆ ਗਈ ਹੋਵੇ, ਜਿਵੇਂ ਮੈਂ ਆਪਣੇ ਸਾਰੇ ਦੁੱਖਾਂ ਦਾ ਭਾਰ ਵਾਹਿਗੁਰੂ ਜੀ ਦੇ ਅੱਗੇ ਰੱਖ ਦਿੱਤਾ ਤੇ ਉਹਨਾਂ ਨੇ ਸਾਰਾ ਭਾਰ ਮੇਰਾ ਹੌਲਾ ਕਰ ਦਿੱਤਾ। ਸਾਰਾ ਕੁਝ ਜਿਵੇਂ ਭੁੱਲ ਗਈ ਹੋਵਾਂ, ਕੁਝ ਵੀ ਯਾਦ ਨਾ ਰਿਹਾ ਹੋਵੇ ਕੁਝ ਪਲਾਂ ਲਈ। ਇੰਨਾ ਵਧੀਆ ਅੰਦਰ ਕੀਰਤਨ ਹੋ ਰਿਹਾ ਸੀ ਕਿ ਮਨ ਬਸ ਕੀਰਤਨ ਦੇ ਵਿੱਚ ਇੰਨਾ ਜ਼ਿਆਦਾ ਆਨੰਦਿਤ ਹੋ ਗਿਆ ਕਿ ਮੈਨੂੰ ਕੁਝ ਪਲ ਲਈ ਸਾਰੇ ਦੁੱਖ ਭੁੱਲ ਗਏ ਤੇ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ, ਵਾਹਿਗੁਰੂ ਜੀ ਮੇਰੇ ਵੀਰ ਨੂੰ ਜਲਦੀ ਠੀਕ ਕਰ ਦਿਓ। ਭੈਣ ਭਰਾ ਚਾਹੇ ਜਿੰਨਾ ਮਰਜ਼ੀ ਆਪਸ ਵਿੱਚ ਲੜਦੇ ਹੋਣ, ਪਰ ਜਦੋਂ ਭੈਣ ਭਰਾ ਦੇ ਉੱਤੇ ਦੁੱਖ ਦੀ ਘੜੀ ਆਉਂਦੀ ਹੈ ਤਾਂ ਸੱਚੀ ਮਨ ਨੂੰ ਬੜਾ ਦੁੱਖ ਲੱਗਦਾ ਹੈ। ਮੈਂ ਵੀ ਅੱਜ ਉਸੇ ਸਥਿਤੀ ਦੇ ਵਿੱਚ ਸੀ ਤੇ ਵੀਰੇ ਨਾਲ ਬਾਰ-ਬਾਰ ਗੱਲ ਕਰ ਰਹੀ ਸੀ। ਅੰਦਰ ਬੈਠ ਕੇ ਪਾਠ ਕਰਦਿਆਂ ਵੀ ਸਿਰਫ ਵੀਰੇ ਦੀ ਯਾਦ ਆ ਰਹੀ ਸੀ ਤੇ ਵਾਹਿਗੁਰੂ ਜੀ ਨੂੰ ਬਾਰ-ਬਾਰ ਕਹਿ ਰਹੀ ਸੀ, ਵਾਹਿਗੁਰੂ ਜੀ ਮੇਰੇ ਵੀਰ ਨੂੰ ਠੀਕ ਕਰ ਦਿਓ, ਜਲਦੀ ਤੋਂ ਜਲਦੀ ਠੀਕ ਕਰ ਦਿਓ। ਕਿਉਂਕਿ ਭੈਣ ਭਰਾਵਾਂ ਨਾਲ ਹੀ ਸਰਦਾਰੀ ਹੁੰਦੀ ਹੈ। ਦੁਨੀਆ 'ਤੇ ਸਾਰੇ ਰਿਸ਼ਤੇ ਹੁੰਦੇ ਆ, ਪਰ ਜੋ ਮਾਂ-ਬਾਪ ਨੇ ਢਿੱਡੋਂ ਜਾਏ ਹੁੰਦੇ ਨੇ ਨਾ, ਉਹਨਾਂ ਨਾਲ ਇੱਕ ਅਜੀਬ ਹੀ ਰਿਸ਼ਤਾ ਹੁੰਦਾ ਹੈ। ਮਾੜੀ ਜਿਹੀ ਵੀ ਉਹਨਾਂ ਦੇ ਕੋਈ ਸੱਟ ਫੇਟ ਲੱਗ ਜਾਵੇ ਤਾਂ ਦਿਲ ਦੇ ਵਿੱਚ ਇੱਕ ਚੀਸ ਜਿਹੀ ਉੱਠਦੀ ਹੈ ਕਿ ਹਾਏ, ਜਲਦੀ ਦੇ ਕੇ ਉਸਦੇ ਕੋਲ ਪਹੁੰਚ ਜਾਵਾਂ। ਪਰ ਕਈ ਵਾਰੀ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਕਿ ਆਪਾਂ ਜਾ ਨਹੀਂ ਸਕਦੇ, ਪਰ ਆਪਾਂ ਉਹਨਾਂ ਲਈ ਬੈਠ ਕੇ, ਚਾਹੇ ਦੂਰ ਹੀ ਬੈਠੇ ਹੋਈਏ, ਅਰਦਾਸ ਤਾਂ ਕਰ ਸਕਦੇ ਹਾਂ ਕਿ ਵਾਹਿਗੁਰੂ ਜੀ ਸਾਰੇ ਪਾਸੇ ਸੁੱਖ ਸ਼ਾਂਤੀ ਰੱਖਿਓ, ਚੜ੍ਹਦੀ ਕਲਾ ਵਿੱਚ ਰੱਖਿਓ ਸਭ ਨੂੰ। ਕੁਝ ਦੇਰ ਗੁਰਦੁਆਰਾ ਸਾਹਿਬ ਵਿੱਚ ਰੁਕਣ ਤੋਂ ਬਾਅਦ ਫਿਰ ਅਸੀਂ ਸਾਰੀ ਫੈਮਿਲੀ ਘਰ ਵਾਪਸ ਆ ਗਏ।